ਨਮਸਕਾਰ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਪੁੰਜ ਤੇ ਅੱਜ ਆਪਾਂ ਮੁਲਾਕਾਤ ਕਰ ਰਹੇ ਹਾਂ ਉਸ ਮਹਾਨ ਸ਼ਖਸੀਅਤ ਦੇ ਨਾਲ ਜਿਨ੍ਹਾਂ ਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਨਾਮ ਹੈ। ਮੇਰੀ ਮੁਰਾਦ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ। ਸੰਧਵਾਂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਉਂ-ਜਿਉਂ ਸੂਰਜ ਦੀ ਤਪਿਸ਼ ਵੱਧ ਰਹੀ ਹੈ, ਸੂਰਜ ਦੀ ਗਰਮੀ ਵੱਧ ਰਹੀ ਹੈ, ਤਿਉਂ ਤਿਉਂ ਚੋਣਾਂ ਦੀ ਗਰਮੀ ਵੀ ਉਸ ਤੋਂ ਜ਼ਿਆਦਾ ਭਖ ਰਹੀ ਹੈ। ਹਲਕਾ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਜੀ ਨੂੰ ਟਿਕਟ ਦੇ ਕੇ ਨਵਾਜ਼ਿਆ ਹੈ ਔਰ ਜਿਹਦੀ ਚੋਣ ਪ੍ਰਚਾਰ ਨੂੰ ਭਖਾਉਣ ਲਈ, ਚੋਣ ਪ੍ਰਚਾਰ ਦੀ ਮੁਹਿੰਮ ਨੂੰ ਤੇਜ਼ੀ ਨਾਲ ਅੱਗੇ ਲਿਆਉਣ ਲਈ, ਉਹਦੇ ਵਿੱਚ ਗਰਮੀ ਲਿਆਉਣ ਲਈ ਸੰਧਵਾਂ ਸਾਹਿਬ ਆਪ ਡੋਰ ਟੂ ਡੋਰ ਹਲਕੇ ਦੇ ਵਿੱਚ ਉਹਨਾਂ ਦਾ ਪ੍ਰਚਾਰ ਕਰ ਰਹੇ ਨੇ। ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੰਧਵਾਂ ਸਾਹਿਬ, ਤੁਸੀਂ ਤਕਰੀਬਨ ਸਾਰੇ ਹਲਕੇ ਦੇ ਵਿੱਚ ਵਿਚਰ ਰਹੇ ਹੋ, ਸਾਰੇ ਹਲਕੇ ਦੇ ਵਿੱਚ ਤੁਹਾਨੂੰ ਰਿਪੋਰਟਾਂ ਆ ਰਹੀਆਂ ਨੇ। ਕੀ ਲੱਗ ਰਿਹਾ ਹੈ ਤੁਹਾਨੂੰ ਇਸ ਚੋਣ ਦੇ ਵਿੱਚ?
ਦੇਖੋ ਜੀ, ਪੰਜਾਬ ਇੱਕ ਐਸੀ ਧਰਤੀ ਆ, ਤਾਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਤੁਸੀਂ ਗੱਲ ਕਹੀ ਮਹਾਨ ਸ਼ਖਸੀਅਤ, ਮੈਂ ਤਾਂ ਸੇਵਾਦਾਰ ਹਾਂ ਜੀ, ਮਹਾਨ ਗੁਰੂ ਅਤੇ ਗੁਰੂ ਪੰਥ ਹੈ।
ਤੁਹਾਡਾ ਬੜੱਪਣ ਹੈ ਜੀ।
ਪਰ ਸੇਵਾਦਾਰ, ਸੇਵਾਦਾਰ। ਸੋ ਪੰਜਾਬ ਇੱਕ ਐਸੀ ਜ਼ਰਖੇਜ਼ ਧਰਤੀ ਹੈ, ਇਹਦੇ 'ਚ ਜੋ ਵੀ ਪਾਓਗੇ ਉੱਗ ਆਊਗਾ
ਜੀ।
ਇੱਥੇ ਹੁਣ ਜਿਹੜੀ ਆਮ ਆਦਮੀ ਪਾਰਟੀ ਨੇ ਪਾਈ ਹੈ, ਉਹ ਸੇਵਾ ਦੀ ਰਾਜਨੀਤੀ ਪਾਈ ਹੈ।
ਜੀ।
ਪਹਿਲਾਂ ਐਮਐਲਏ ਬਣਦੇ ਸੀ ਲੁੱਟਣ ਵਾਸਤੇ, 8-8 9-9 ਪੈਨਸ਼ਨਾਂ ਲੈਣ ਵਾਸਤੇ।
ਜੀ।
ਹੁਣ ਇਹ ਸਰਕਾਰ ਬਣਦਿਆਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਐਮਐਲਏ ਨੂੰ ਇੱਕ ਪੈਨਸ਼ਨ ਕਰਤੀ। ਲੋਕ ਇਹ ਤੋਂ ਬਹੁਤ ਖੁਸ਼।
ਜੀ।
ਘਰੋਂ ਨਿਕਲਦਿਆਂ ਦੇ ਜੇਬ ਕੱਟਦੇ ਸੀ ਪਹਿਲਾਂ ਦੂਜੀਆਂ ਸਰਕਾਰਾਂ 'ਚ।
ਜੀ ਜੀ।
12 ਟੋਲ ਪਲਾਜ਼ੇ ਬੰਦ ਕਰਾਏ।
ਜੀ।
ਲੋਕ ਬਹੁਤ ਖੁਸ਼ ਹੈ।
ਜੀ।
ਬਾਈ ਜੀ, ਸਾਰੀ ਸਾਰੀ ਰਾਤ ਝਾਕਦੇ ਰਹਿੰਦੇ ਸੀਗੇ ਸਾਡੇ ਕਿਸਾਨ ਵੀ ਹੁਣ ਲਾਈਟ ਆਈ, ਹੁਣ ਲਾਈਟ ਆਈ।
ਜੀ।
ਤੇ ਹੁਣ ਬਾਈ ਜੀ ਐ ਇੱਕ ਸਾਰ ਆਉਂਦੀ ਹੈ ਤੇ ਦਿਨੇ ਆਉਂਦੀ ਹੈ।
ਜੀ।
ਤੇ ਮੈਂ ਨਾ ਬੱਲੇ ਬੱਲੇ ਕਰਾਤੀ, ਟੇਲਾਂ ਤੇ ਪਾਣੀ ਪਹੁੰਚਾਤਾ।
ਜੀ।
ਫ੍ਰੀ ਬਿਜਲੀ ਦੇਤੀ। ਪਹਿਲਾਂ ਕਿਸੇ ਇੱਕ ਵਰਗ ਨੂੰ ਦੇ ਦਿੰਦੇ ਸੀ, ਦੂਜਾ ਨਾਰਾਜ਼ ਹੁੰਦਾ ਸੀ, ਸਾਰਿਆਂ ਨੂੰ ਕਰਤਾ।
ਜੀ।
ਹਸਪਤਾਲਾਂ ਦੇ ਵਿੱਚ ਇਲਾਜ ਫ੍ਰੀ।
ਜੀ।
ਜਿਹੜੇ ਮੁਹੱਲਾ ਕਲੀਨਿਕ ਬਣਾਏ, ਉਹਦੇ ਤਾਂ ਕਮਾਲ ਹੀ ਹੋ ਗਈ ਨਾ।
ਜੀ।
ਟੈਸਟ ਵੀ ਫ੍ਰੀ, ਦਵਾਈਆਂ ਵੀ ਫ੍ਰੀ। ਸੋ ਇਹਦੇ ਨਾਲ ਆਮ ਬੰਦੇ ਦਾ ਜੀਵਨ ਪੱਧਰ ਉੱਚਾ ਚੱਕਿਆ ਗਿਆ। ਸੋ ਜਦੋਂ ਆਮ ਬੰਦੇ ਦਾ ਜੀਵਨ ਪੱਧਰ ਉੱਚਾ ਚੱਕਿਆ ਜਾਂਦਾ ਤੇ ਫਿਰ ਉਹਦੇ ਰਿਜ਼ਲਟ ਆਉਂਦੇ ਆ। ਸੋ ਪੰਜਾਬ ਦੀ ਇਹ ਜ਼ਰਖੇਜ਼ ਧਰਤੀ ਤੇ ਸੇਵਾ ਬੀਜੀ ਹੈ ਤੇ ਸੇਵਾ ਹੁਣ ਉੱਗ ਰਹੀ ਹੈ ਜੀ। ਤੁਸੀਂ ਦੇਖੋਗੇ ਕਰਮਜੀਤ ਅਨਮੋਲ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਸਾਡੇ ਹਲਕਾ ਫਰੀਦਕੋਟ ਦੇ ਲੋਕ, ਸਾਡੇ 8-9 ਹਲਕਿਆਂ ਦੇ, 9 ਹਲਕਿਆਂ ਦੇ ਜਿਹੜੇ ਲੋਕ ਆ, ਉਹ ਕਰਮਜੀਤ ਅਨਮੋਲ ਨੂੰ ਆਪਦੀ ਅਨਮੋਲ ਵੋਟ ਦੇ ਕੇ ਪਾਰਲੀਮੈਂਟ ਵਿੱਚ ਭੇਜਣਗੇ। ਔਰ ਅੱਜ ਤਾਂ ਬੜਾ ਕਮਾਲ ਹੀ ਹੋ ਗਈ ਨਾ। ਸਾਹਿਬ ਪ੍ਰੀਤਮ ਸਿੰਘ ਸਾਡੇ ਇਲਾਕੇ ਦੀ ਬਹੁਤ ਹੀ ਉੱਘੀ ਸ਼ਖਸੀਅਤ ਹੈ ਸਰਪੰਚ ਸਾਹਿਬ, ਤੇ ਇਹ ਵੀ ਸਾਡੇ ਨਾਲ ਅੱਜ ਆ ਗਏ।
ਜੀ, ਅਕਾਲੀ ਦਲ ਦੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਤੁਹਾਡੇ ਵਿੱਚ ਸ਼ਾਮਲ ਹੋਏ ਨੇ।
ਬਿਲਕੁਲ ਬਿਲਕੁਲ।
ਸੰਧਵਾਂ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ, ਇਸ ਏਰੀਏ ਨੂੰ ਜਿਹੜਾ ਨਹਿਰੀ ਪਾਣੀ ਦਾ ਮਿਲਣ ਦੀ ਉਹ ਨਹਿਰ ਬਣਾ ਰਹੇ ਨੇ, ਉਹਦੇ ਬਾਰੇ ਵੀ ਥੋੜਾ ਜਿਹਾ ਕੁਝ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਸਾਡੇ ਪੰਜਾਬ ਦੇ ਹਾਲਾਤ ਇਹ ਆ ਵੀ ਜੇ 10 ਕੁ ਸਾਲ ਹੋਰ ਚੱਲਦਾ ਰਿਹਾ, ਐਂ ਥੱਲਿਓਂ ਪਾਣੀ ਕੱਢਦੇ ਰਹੇ ਤੇ ਸਾਡਾ ਮਾਰੂਥਲ ਬਣ ਇਹ ਸਿਰਫ ਇਸ ਮੌਜੂਦਾ ਸਰਕਾਰ ਹੀ, ਭਗਵੰਤ ਮਾਨ ਹੋਰਾਂ ਦੀ ਸਰਕਾਰ ਹੀ, ਜਿਹਨੇ ਸੋਚਿਆ ਵੀ ਅਸੀਂ ਜਿਹੜਾ ਨਹਿਰੀ ਪਾਣੀ ਜਿਹੜਾ ਪਾਕਿਸਤਾਨ ਚਲਾ ਜਾਂਦਾ, ਜਿਹੜਾ ਹੋਰ ਸੂਬਿਆਂ 'ਚ ਚਲਾ ਜਾਂਦਾ, ਉਹ ਇੱਥੇ ਕਿਉਂ ਨਾ ਵਰਤੀਏ? ਸੋ ਉਹਦੇ ਵਾਸਤੇ ਪਹਿਲਾਂ ਤਾਂ ਜਿਹੜੇ ਪੁਰਾਣੇ ਕੱਸੀਆਂ ਸੀਗੇ, ਸੂਏ ਸੀ, ਨਾਲੇ ਖਾਲੇ ਸੀਗੇ, ਉਹ ਸਾਰੇ ਜਿਹੜੇ ਲੋਕਾਂ ਨੇ ਕਬਜ਼ੇ ਕਰ ਲਏ, ਘਰ ਵੀ ਬਣਾ ਲਏ ਸੀ, ਉਹ ਛਡਾ ਕੇ ਉਹ ਚਲਾਏ। ਤੇ ਹੁਣ ਇੱਕ ਨਵੀਂ ਮਾਲਵਾ ਨਹਿਰ ਦਾ ਵੀ ਜਿਹੜਾ ਉਹਦਾ ਸਰਵੇ ਵਗੈਰਾ ਸ਼ੁਰੂ ਹੋ ਗਿਆ। ਉਹ ਬਣੂ ਨਾ, ਹੁਣ ਤਾਂ ਮਤਲਬ ਪਾਣੀ ਦੀ ਕਮੀ ਨਹੀਂ ਰਹਿਣੀ, ਅਸੀਂ ਬੋਰ ਚਲਾਇਆ ਹੀ ਨਹੀਂ ਕਰਨੇ। ਹਰੇਕ ਮਤਲਬ ਲੋੜਵੰਦ ਨੂੰ ਜਿਹੜਾ ਨਹਿਰੀ ਪਾਣੀ ਉਹ ਮਿਲਿਆ ਕਰੂ।
ਜੀ ਸੰਧਵਾਂ ਸਾਹਿਬ, ਤੁਹਾਡਾ ਟਾਈਮ ਬਹੁਤ ਕੀਮਤੀ ਹੈ, ਲੇਕਿਨ ਮੈਂ ਆਖਰੀ ਸਵਾਲ ਪੁੱਛ ਰਿਹਾ, ਤੁਸੀਂ ਹਲਕਾ ਫਰੀਦਕੋਟ ਦੇ ਲੋਕਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜਾ ਉਹ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਮਜੀਤ ਅਨਮੋਲ ਜੀ ਨੂੰ ਇੱਕ ਵੱਡੀ ਲੀਡ ਦੇ ਨਾਲ ਜੇਤੂ ਬਣਾਉਣ?
ਦੇਖੋ, ਕਰਮਜੀਤ ਅਨਮੋਲ ਇੱਕ ਸੈਲਫ ਮੇਡ ਬੰਦਾ ਹੈ। ਉਹਨੂੰ ਪਤਾ ਹੈ ਇੱਕ ਗਰੀਬ ਦੀ, ਇੱਕ ਆਮ ਘਰ ਦੀ, ਇੱਕ ਛੋਟੇ ਕਿਸਾਨ ਦੀ ਕੀ ਤਕਲੀਫ ਹੁੰਦੀ ਹੈ। ਔਰ ਜੇ ਐਡੇ ਵੱਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਜਾਏਗਾ ਤਾਂ ਸਾਡੀਆਂ ਤਕਲੀਫਾਂ ਦਾ ਉੱਥੋਂ ਹੱਲ ਲੱਭ ਕੇ ਲਿਆਊਗਾ। ਉਹਨੂੰ ਪਤਾ ਹੈ। ਦੂਜੀ ਗੱਲ ਇਹ ਹੈ ਵੀ ਸਾਡੇ ਹਲਕੇ ਨੂੰ ਇਹਦਾ ਬੜਾ ਫਾਇਦਾ ਹੋਣਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਲੰਗੋਟੀਏ ਯਾਰ ਹੈ। ਸੋ ਹੁਣ ਤਾਂ ਮੈਂ ਇੱਥੇ ਇਕੱਲਾ ਸੇਵਾ ਕਰਦਾ, ਮੁੜ ਕੇ ਜਦੋਂ ਐਮਪੀ ਸਾਹਿਬ ਨਾਲ ਆ ਜਾਣਗੇ ਤੇ ਅਸੀਂ ਬਿਲਕੁਲ ਪੱਕਾ ਕੋਈ ਨਾ ਕੋਈ ਵੱਡੀ ਇੰਡਸਟਰੀ ਇੱਥੇ ਲਿਆਵਾਂਗੇ ਤੇ ਸਾਡੇ ਜਿਹੜੇ ਬੱਚੇ ਜਿਹੜੇ ਬੇਰੁਜ਼ਗਾਰ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਦਵਾਵਾਂਗੇ। ਸੋ ਕਿਰਪਾ ਕਰਕੇ ਆਉਣ ਵਾਲੀ 1 ਤਰੀਕ ਨੂੰ ਹਰੇਕ ਧੀ, ਭੈਣ, ਵੀਰ, ਬਜ਼ੁਰਗ ਸਾਰੇ ਆਪਦੀ ਜਿਹੜੀ ਕੀਮਤੀ ਵੋਟ, ਅਨਮੋਲ ਵੋਟ ਕਰਮਜੀਤ ਅਨਮੋਲ ਨੂੰ ਜ਼ਰੂਰ ਪਾ ਕੇ ਆਓ ਜੀ, ਝਾੜੂ ਦੇ ਨਿਸ਼ਾਨ ਤੇ ਪਾ ਕੇ ਆਓ ਜੀ, ਇਹ ਮੇਰੀ ਬੇਨਤੀ ਹੈ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸੰਧਵਾਂ ਸਾਹਿਬ। ਦਰਸ਼ਕੋ, ਇਹ ਸਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜਿਹੜੇ ਕਿ ਅਣਥੱਕ ਰਾਤ ਦਿਨ ਮਿਹਨਤ ਕਰ ਰਹੇ ਨੇ ਇੱਥੋਂ ਆਪਣੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਲੀਡ ਦੇ ਨਾਲ ਜਿੱਤ ਦਿਵਾਉਣ ਲਈ। ਆਪਾਂ ਫੇਰ ਮੁਲਾਕਾਤ ਕਰਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਮੈਨੂੰ ਇਜਾਜ਼ਤ ਦਿਓ, ਨਮਸਕਾਰ।